ਰਾਇਲ ਬਲੂ ਕਲਰ ਦੇ ਵਿੱਚ ਆ, ਇਹ ਵੀ ਡਿਜ਼ਾਈਨਿੰਗ ਸੇਮ ਆ ਤੇ ਇਹਦੇ ਘੇਰੇ ਦੇ ਉੱਪਰ ਤੁਸੀਂ ਦੇਖ ਰਹੇ ਹੋਗੇ, ਆਮ ਤੁਸੀਂ ਇੰਸਟਾਗ੍ਰਾਮ ਦੇ ਉੱਪਰ ਇਹ ਪੀਸ ਦੇਖਦੇ ਹੋ, ਬਹੁਤ ਟ੍ਰੈਂਡਿੰਗ ਦੇ ਵਿੱਚ ਹੈ। ਇਹਦੇ ਉੱਪਰ ਵੀ ਆਰੀ ਕੰਮ ਕਰਕੇ ਸਾਰਾ ਹਾਈਲਾਈਟ ਕੀਤਾ ਗਿਆ, ਰੈਡੀਮੇਡ ਦੇ ਪੀਸ ਦੇ ਵਿੱਚ ਆ, ਠੀਕ ਹੈ। ਤੁਸੀਂ ਆਮ ਇਹਨਾਂ ਨੂੰ ਬਾਜ਼ਾਰਾਂ ਵਿੱਚ ਦੇਖਦੇ ਹੋਵੋਗੇ, ਤੁਹਾਨੂੰ ਬਹੁਤ ਕੋਸਟਲੀ ਰੇਂਜ ਦੇ ਵਿੱਚ ਮਿਲਦੇ ਹੋਣਗੇ। ਇਹ ਬਹੁਤ ਹੀ ਜ਼ਿਆਦਾ ਰੀਜਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਸਾਰੇ ਪੀਸ ਦਿੱਤੇ ਜਾ ਰਹੇ ਨੇ। ਜਿੰਨਾ ਵੀ ਭੈਣਾਂ ਨੇ ਬਾਏ ਕਰਨੇ ਹੋਣ ਤਾਂ ਸਕਰੀਨਸ਼ਾਟ ਲੈ ਕੇ, ਆਪਣੇ ਕੋਲ ਤਿੰਨ ਕਲਰ ਨੇ, ਇੱਕ ਰਾਇਲ ਬਲੂ ਹੈ, ਇੱਕ ਤੁਹਾਨੂੰ ਮੈਂ ਸੀ ਗ੍ਰੀਨ ਦਿਖਾ ਦਿੱਤਾ, ਦੁਪੱਟਾ ਆ ਤੇ ਨਾਲ ਆਹ ਲਹਿੰਗਾ ਆ। ਲਹਿੰਗਾ ਦੇਖੋ ਕਿੰਨਾ ਵਧੀਆ ਬਣਿਆ ਹੋਇਆ, ਠੀਕ ਹੈ। ਐਨ ਫਲੇਅਰ ਦਾ ਲਹਿੰਗਾ ਬਣਿਆ ਹੋਇਆ, ਵਧੀਆ ਲਹਿੰਗਾ ਬਣਿਆ ਹੋਇਆ, ਠੀਕ ਹੈ ਜੀ। ਜਿਨ੍ਹਾਂ ਨੇ ਵੀ ਬਾਏ ਕਰਨਾ ਤਾਂ ਆਪਾਂ ਨੂੰ ਆਰਡਰ ਦੇ ਸਕਦੇ ਹੋ। ਇੱਕ ਇਸ ਦੇ ਵਿੱਚ ਆਪਣੇ ਕੋਲ ਸੇਮ ਟੂ ਸੇਮ ਡਿਜ਼ਾਈਨ ਦੇ ਵਿੱਚ ਔਰੇਂਜ ਕਲਰ ਆ, ਠੀਕ ਹੈ ਜੀ। ਜਿਵੇਂ ਪਾਰਟੀ ਵੇਅਰ ਚ ਲੈਣੇ ਤੁਸੀਂ, ਪੂਰਾ ਔਰੇਂਜ ਕਲਰ ਦੇ ਵਿੱਚ ਹੈ, ਨਾਲ ਇਹਦੇ ਸੇਮ ਹੀ ਦੁਪੱਟਾ ਆ। ਆ ਦੇਖੋ, ਚਨੌਨ ਦਾ ਦੁਪੱਟੇ ਬਣੇ ਹੋਏ ਨੇ, ਬਹੁਤ ਹੀ ਵਧੀਆ ਦੁਪੱਟੇ ਨੇ। ਆ ਚਨੌਨ ਦਾ ਦੁਪੱਟਾ ਤਿਆਰ ਕੀਤਾ ਗਿਆ ਤੇ ਨਾਲ ਹੀ ਇਹਦੇ ਵਿਦ ਹੈਂਡ ਵਰਕ, ਨਾਲ ਇਹਦੇ ਆਰੀ ਵਰਕ। ਮੈਂ ਤੁਹਾਨੂੰ ਬਾਰ-ਬਾਰ ਦੱਸ ਰਹੀ ਕਿ ਹੈਂਡ ਵਰਕ ਤੇ ਆਰੀ ਵਰਕ, ਕਿਤੇ ਕਸਟਮਰ ਇਹ ਨਾ ਸੋਚ ਲੈਣ ਕਿ ਪ੍ਰੋਪਰ ਹੈਂਡ ਵਰਕ, ਕਿਉਂਕਿ ਕਾਫੀ ਜ਼ਿਆਦਾ ਭੈਣਾਂ ਨੂੰ ਐ ਹੁੰਦਾ ਕਿ ਜੇ ਬਾਹਰ ਵਿੱਚ ਮਾਰਕੀਟ 'ਚ ਸੇਲ ਕੀਤੇ ਜਾਂਦੇ ਨੇ, ਹੈਂਡ ਵਰਕ ਕਰਕੇ ਇਹੀ ਪੀਸ ਸੇਲ ਕਰ ਦਿੱਤੇ ਗਏ ਜਾਂਦੇ ਨੇ, ਪਰ ਨਹੀਂ, ਇਹ ਪ੍ਰੋਪਰ ਹੈਂਡ ਵਰਕ ਤੇ ਆਰੀ ਵਰਕ ਦਾ ਪੀਸ ਹੈ, ਠੀਕ ਹੈ ਜੀ। ਤੇ ਬਹੁਤ ਹੀ ਰੀਜਨੇਬਲ ਪ੍ਰਾਈਸ ਦੇ ਵਿੱਚ, ਜਿਹੜਾ ਕਿ ਜਿਨ੍ਹਾਂ ਦੀ ਕੀਮਤ ਤੁਹਾਨੂੰ ਆਮ ਹੀ ਤੇਰਾਂ ਚੌਦਾਂ ਹਜ਼ਾਰ ਜਾਂ ਪੰਦਰਾਂ ਹਜ਼ਾਰ ਦੇ ਕਰੀਬ ਮਿਲਦੀ ਹੈ, ਇਹ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਦਿੱਤੇ ਜਾਣਗੇ। ਜਿੰਨਾ ਵੀ ਭੈਣਾਂ ਨੇ ਬਾਏ ਕਰਨੇ ਹੋਣ ਤਾਂ ਆਪਣਾ ਸਕਰੀਨ ਤੇ ਨੰਬਰ ਦਿੱਤਾ ਗਿਆ, ਉਸ ਦੇ ਰਾਹੀਂ ਤੁਸੀਂ ਆਰਡਰ ਦੇ ਸਕਦੇ ਹੋ। ਤੇ ਕੱਲ ਨੂੰ ਆਪਾਂ ਨਵੀਂ ਵੀਡੀਓ।